ਪੰਜਾਬੀ ਭਾਸ਼ਾ ਨੂੰ ਬਦਨਾਮ ਕਰਨ ਵਾਲਿਆਂ ਦਾ ਬਾਈਕਾਟ ਕਰੋ।
ਪੰਜਾਬੀ ਗਾਇਕ ਜੈਜ਼ੀ ਬੀ ਆਪਣੇ ਨਵੇਂ ਗੀਤ Madak Shakeena Di ਦੇ ਬੋਲਾਂ ਦੇ ਕਾਰਨ ਵਿਵਾਦਾਂ ਵਿੱਚ ਆ ਗਏ ਨੇ। ਇਲਜ਼ਾਮ ਨੇ ਕਿ ਗੀਤ ਦੇ ਵਿੱਚ ਔਰਤ ਜਾਤ ਦਾ ਅਪਮਾਨ ਕੀਤਾ ਗਿਆ ਹੈ ਤੇ ਇਸੇ ਰੋਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਵੱਲੋਂ ਬਰਨਾਲਾ ਦੇ ਵਿੱਚ ਗਾਇਕ ਜੈਜ਼ੀ ਬੀ ਦਾ ਪੁਤਲਾ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਗਾਇਕ ਜੈਜ਼ੀ ਬੀ ਦੇ ਉੱਪਰ ਔਰਤਾਂ ਅਤੇ ਪੰਜਾਬੀ ਸੱਭਿਆਚਾਰ ਨੂੰ ਬਦਨਾਮ ਕਰਨ ਦੇ ਵੀ ਦੋਸ਼ ਲਾਏ ਨੇ। ਪ੍ਰਦਰਸ਼ਨਕਾਰੀ ਜਥੇਬੰਦੀ ਨੇ ਜੈਜ਼ੀ ਬੀ ਤੋਂ ਮਾਫੀ ਦੀ ਮੰਗ ਕੀਤੀ ਹੈ ਅਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਗਾਇਕ ਮਾਫੀ ਨਹੀਂ ਮੰਗਦਾ ਤਾਂ ਉਸ ਨੂੰ ਪੰਜਾਬ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ। ਐਨਾ ਹੀ ਨਹੀਂ, ਇਸ ਦੀ ਸ਼ਿਕਾਇਤ ਮਹਿਲਾ ਕਮਿਸ਼ਨ ਨੂੰ ਵੀ ਭੇਜੀ ਗਈ ਹੈ ਤੇ ਪੰਜਾਬ ਸਰਕਾਰ ਦੇ ਕੋਲੋਂ ਗੀਤ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਗਈ ਹੈ।
ਹਾਂ, ਮੈਂ ਬਾਈ ਜੀ ਰਣਜੀਤ ਸਿੰਘ ਰੂੜੇਕੇ ਕਲਾਂ ਬੀਕੇ ਜੋ ਲੱਖੋਵਾਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਬਰਨਾਲਾ। ਤੇ ਬਾਈ ਜੀ ਇਹਨਾਂ ਨੇ ਕੀ ਕੀਤਾ, ਬੀਬੀਆਂ ਦੇ ਖਿਲਾਫ ਜੈਜ਼ੀ ਬੀ ਨੇ ਗਾਣਾ ਕੱਢਿਆ ਕੱਢਿਆ ਗਾ, ਤੂੰ ਕੀ ਜਾਣਦੀ ਰਕਾਨੇ ਭੇਡ ਸ਼ਕੀਨਾਂ ਦੀ। ਉਹ ਗਾਣੇ ਦੇ ਵਿੱਚ ਬੀਬੀਆਂ ਨੂੰ ਭੇਡਾਂ ਕਿਹਾ ਗਿਆ ਗਾ। ਬਹੁਤ ਨਿੰਦਣਯੋਗ ਆ, ਇਹਦੇ ਅਸੀਂ ਵਿਰੋਧ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਇਹਦਾ ਵਿਰੋਧ ਕਰਦੀ ਹੈਗੀ। ਅੱਗੇ ਤੋਂ ਇਹ ਪੰਜਾਬ ਦੇ ਵਿੱਚ ਜਿੱਥੇ ਜਾਊਗਾ ਉਹਦਾ ਅਸੀਂ ਵਿਰੋਧ ਕਰਾਂਗੇ। ਅਸੀਂ ਕੱਲ੍ਹ ਡੀਸੀ ਸਾਹਿਬ ਨੂੰ ਵੀ ਇਹਦਾ ਮੰਗ ਪੱਤਰ ਦਿੱਤਾ ਗਾ, ਏਡੀਸੀ ਸਾਹਿਬ ਨੂੰ, ਤੇ ਉਸ ਤੋਂ ਬਾਅਦ ਜਿੱਥੇ ਵੀ ਕਿਤੇ ਇਹ ਆਊਗਾ ਉਹਦਾ ਵਿਰੋਧ ਕਰਾਂਗੇ ਪੰਜਾਬ ਦੇ ਵਿੱਚ। ਦੂਜੇ ਨੰਬਰ ਤੇ ਇਹ ਪ੍ਰਮਾਤਮਾ ਇਹ ਬੀਬੀਆਂ ਤੋਂ ਮਾਫੀ ਮੰਗੇ, ਮਾਫੀ ਮੰਗਦਾ ਤਾਂ ਠੀਕ ਆ, ਨਹੀਂ ਇਸ ਦਾ ਪੂਰਾ ਪੰਜਾਬ ਦੇ ਵਿੱਚ ਕਿਤੇ ਨੂੰ ਵੜਨ ਨਹੀਂ ਦੇਵਾਂਗੇ। ਭਾਰਤੀ ਅੱਗੇ ਤੋਂ ਬਾਅਦ ਜੇ ਅਸੀਂ ਅਹ, ਸੰਯੁਕਤ ਮੋਰਚੇ ਨਾਲ ਵੀ ਗੱਲ ਕਰਾਂਗੇ ਇਸ ਵਿਸ਼ੇ ਤੇ, ਤੇ ਪੰਜਾਬ ਭਰ ਦੇ ਵਿੱਚ ਇਹਦਾ ਵਿਰੋਧ ਕਰਾਂਗੇ।
ਮੈਂ ਮਨਵੀਰ ਕੌਰ ਰਾਹੀ, ਜ਼ਿਲ੍ਹਾ ਸਰਪ੍ਰਸਤ ਬੀਕੇਯੂ ਲੱਖੋਵਾਲ। ਅੱਜ ਅਸੀਂ ਕਚਹਿਰੀ ਚੌਂਕ ਬਰਨਾਲਾ ਦੇ ਵਿੱਚ ਜਿਹੜਾ ਮਸ਼ਹੂਰ ਸਿੰਗਰ ਹੈ ਜੈਜ਼ੀ ਬੀ, ਅਸੀਂ ਅੱਜ ਅਸੀਂ ਉਹਦਾ ਪੁਤਲਾ ਫੂਕਿਆ। ਦੇਖੋ, ਅੱਠ ਤਰੀਕ ਨੂੰ, ਅੱਠ ਮਾਰਚ ਨੂੰ ਅਸੀਂ ਮਹਿਲਾ ਦਿਵਸ ਮਨਾ ਕੇ ਹਟਦੇ ਹਾਂ ਤੇ ਦਸ ਤਰੀਕ ਨੂੰ ਜੈਜ਼ੀ ਬੀ ਦਾ ਇੱਕ ਗਾਣਾ ਰਿਲੀਜ਼ ਹੁੰਦਾ ਹੈ, madak shakeena di ਤੂੰ ਕੀ ਜਾਣਦੀ ਭੇਡੇ। ਇਹ ਜਿਹੜਾ ਭੇਡੇ ਸ਼ਬਦ ਆ ਗਾਣੇ ਦੇ ਵਿੱਚ ਹਰੇਕ ਸਟੈਂਜੇ ਦੇ ਵਿੱਚ ਆਇਆ ਤੇ ਜਿਹੜਾ ਭੇਡੇ ਸ਼ਬਦ ਆ ਇਹ ਉਹ ਇੱਕ ਇਸਤਰੀ ਨੂੰ ਪ੍ਰੋਨਾਂਸ ਕਰ ਰਿਹਾ ਜੋ ਕਿ ਬਹੁਤ ਹੀ ਮੰਦਭਾਗਾ ਸ਼ਬਦ ਹੈ। ਦੇਖੋ, ਇਹ ਇਹ ਇਸ ਤਰੀਕੇ ਦੇ ਨਾਲ ਜਿਹੜਾ ਸਾਡਾ ਪੰਜਾਬੀ ਕਲਚਰ ਆ ਉਹਨੂੰ ਉਸ ਨੂੰ ਬਦਨਾਮ ਕੀਤਾ ਜਾ ਰਿਹਾ। ਅਸੀਂ ਠੀਕ ਹੈ, ਇਹਦੇ ਵਿੱਚ ਸਿੱਠਣੀਆਂ ਦੇ ਵਿੱਚ ਕਦੇ-ਕਦੇ ਜਿਹੜੀਆਂ ਸਾਡੀਆਂ ਪੇਂਡੂ ਔਰਤਾਂ ਨੇ ਉਹ ਇੱਕ ਦੂਜੇ ਨੂੰ ਇਹ ਸ਼ਬਦਾਵਲੀ ਵਰਤਦੀਆਂ ਨੇ, ਪਰ ਇਸ ਤਰੀਕੇ ਦੇ ਨਾਲ ਸੱਭਿਆਚਾਰ ਦੇ ਵਿੱਚ ਇਹ ਚੀਜ਼ ਪਰੋਸਣੀ ਕਿ madak shakeena di ਤੂੰ ਕੀ ਜਾਣਦੀ ਭੇਡੇ ਜਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ, ਹਰੇਕ ਗੱਲ ਤੇ ਇਸਤਰੀ ਨੂੰ ਭੇਡ ਕਹਿਣਾ ਇੱਕ ਸ਼ਰਮਨਾਕ ਕਾਰਾ ਗਾ। ਸਾਡੇ ਪੰਜਾਬੀ ਕਲਚਰ ਦੀ ਬਦਨਾਮੀ ਹੈ, ਸਾਡੀ ਪੰਜਾਬੀ ਜ਼ੁਬਾਨ ਦੀ ਬਦਨਾਮੀ ਹੈ। ਔਰ ਜਿਹੜੀਆਂ ਉਸ ਗਾਣੇ ਦੇ ਉੱਪਰ ਸਾਡੇ ਮਾਡਲਸ ਨੱਚ ਰਹੀਆਂ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗੀ, ਜਦੋਂ ਵੀ ਤੁਸੀਂ ਕੋਈ ਵੀ ਇਸ ਤਰੀਕੇ ਦੇ ਗਾਣੇ ਦੇ ਉੱਪਰ ਤੁਸੀਂ ਨੱਚਦੇ ਹੋ ਜਾਂ ਤੁਸੀਂ ਪ੍ਰੋਫੈਸ਼ਨਲ ਹੋ ਤਾਂ ਪਲੀਜ਼ ਗਾਣੇ ਦੇ ਜਿਹੜੇ ਬੋਲ ਆ ਉਹਨੂੰ ਜ਼ਰੂਰ ਦੇਖ ਲਿਆ ਕਰੋ। ਔਰ ਮੈਂ ਸਾਡੇ ਪੰਜਾਬ ਦੇ ਬੁੱਧੀਜੀਵੀਆਂ ਨੂੰ ਸਾਰਿਆਂ ਨੂੰ ਅਪੀਲ ਕਰੂੰਗੀ ਕਿ ਤੁਸੀਂ ਇਸ ਗਾਣੇ ਦੇ ਉੱਪਰ ਇਤਰਾਜ਼ ਲਾਓ, ਕਿਉਂਕਿ ਦੇਖੋ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਨੇ। ਅਗਰ ਕਲਚਰ ਦੇ ਵਿੱਚ ਅੱਜ ਤੁਹਾਨੂੰ ਕੋਈ ਗਾਣੇ ਦੇ ਵਿੱਚ ਭੇਡ ਕਹਿ ਕੇ ਪ੍ਰੋਨਾਂਸ ਕਰ ਰਿਹਾ ਹੈ ਤੇ ਬਹੁਤ ਹੀ ਸ਼ਰਮਨਾਕ ਗੱਲ ਹੈ। ਔਰ ਅਸੀਂ ਪੂਰਨ ਤੌਰ ਤੇ ਜੈਜ਼ੀ ਬੀ ਦਾ ਬਾਈਕਾਟ ਕਰਦੇ ਹਾਂ ਔਰ ਅਸੀਂ ਜੈਜ਼ੀ ਬੀ ਨੂੰ ਅ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਲੀਗਲ ਨੋਟਿਸ ਵੀ ਭੇਜਾਂਗੇ। ਕੱਲ੍ਹ ਅਸੀਂ ਮੈਮੋਰੰਡਮ ਜਿਹੜਾ ਏਡੀਸੀ ਸਾਹਿਬ ਨੂੰ ਦੇ ਦਿੱਤਾ ਹੈ, ਤਾਂ ਅਸੀਂ ਜਿਹੜੀ ਮੇਲ ਹੈਗੀ ਵੂਮਨ ਕਮਿਸ਼ਨ ਪੰਜਾਬ ਨੂੰ ਵੀ ਦੇ ਦਿੱਤੀ ਹੈ, ਸੈਂਟਰ ਗਵਰਨਮੈਂਟ ਨੂੰ ਵੀ ਮੇਲ ਕਰ ਦਿੱਤੀ ਹੈ ਔਰ ਅੱਜ ਰਜਿਸਟਰਡ ਲੈਟਰ ਵੀ ਉਹਨਾਂ ਦੇ ਆਫਿਸ ਦੇ ਵਿੱਚ ਪਹੁੰਚ ਜਾਣਗੇ। ਔਰ ਮੈਂ ਸਰਕਾਰਾਂ ਨੂੰ ਅਪੀਲ ਕਰਦੀ ਹਾਂ ਕਿ ਜੈਜ਼ੀ ਬੀ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਸ ਗਾਣੇ ਨੂੰ ਬੈਨ ਕੀਤਾ ਜਾਵੇ। ਧੰਨਵਾਦ।